ਬਾਰ ਐਸੋਸੀਏਸ਼ਨ ਫਿਲੌਰ ਦੀ ਚੋਣ ਹੋਈ, ਜਿਸ ਵਿੱਚ ਪ੍ਰਧਾਨਗੀ ਲਈ ਅਮਰਿੰਦਰ ਸਿੰਘ ਤੇ ਦਿਨੇਸ਼ ਕਮਲ ਚੋਣ ਲੜ ਰਹੇ ਸਨ। ਵਾਈਸ ਪ੍ਰਧਾਨ ਲਈ ਰਿਸ਼ਵ ਅਰੋੜਾ ਤੇ ਗੌਰਵ ਸਾਗਰ ਨੇ ਚੋਣ ਲੜੀ। ਸੈਕਟਰੀ ਲਈ ਸੁਰਜੀਤ ਖੇਤਾਨ ਤੇ ਅਜੇ ਕੁਮਾਰ ਨੇ ਚੋਣ ਲੜੀ। ਜੁਆਇੰਟ ਸੈਕਟਰੀ ਲਈ ਕਿਸ਼ੋਰ ਖੇਲਾ ਤੇ ਪੰਕਜ ਸ਼ਰਮਾ ਚੋਣ ਲੜ ਰਹੇ ਸਨ। ਸਵੇਰ ਤੋਂ ਹੀ ਵਕੀਲਾਂ ਵੱਲੋਂ ਆ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਦੋ ਸੌ ਅਠੱਤੀ ਵੋਟਰਾਂ 'ਚੋਂ ਦੋ ਸੌ ਸਤਾਈ ਵੋਟਰਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। VOTING ਹੋਣ ਤੋਂ ਬਾਅਦ ਪਾਈਆਂ ਵੋਟਾਂ ਦੀ ਗਿਣਤੀ ਕੀਤੀ ਗਈ। ਆਰਓ ਪ੍ਰਦੀਪ ਕੁਮਾਰ ਨੇ ਨਤੀਜਿਆਂ ਦਾ ਐਲਾਨ ਕਰਦਿਆਂ ਦੱਸਿਆ ਕਿ ਪ੍ਰਧਾਨਗੀ ਲਈ ਅਮਰਿੰਦਰ ਸਿੰਘ ਨੂੰ ਇੱਕ ਸੌ ਇਕੱਤੀ ਵੋਟਾਂ ਤੇ ਦਿਨੇਸ਼ ਕਮਲ ਨੂੰ ਛਿਆਨਵੇਂ ਵੋਟਾਂ ਪਈਆਂ। ਇਸ ਤਰ੍ਹਾਂ ਅਮਰਿੰਦਰ ਸਿੰਘ ਪੈਂਤੀ ਵੋਟਾਂ ਨਾਲ ਜੇਤੂ ਰਹੇ। ਵਾਈਸ ਪ੍ਰਧਾਨ ਲਈ ਗੌਰਵ ਸਾਗਰ ਨੂੰ ਇੱਕ ਸੌ ਉਨੱਤੀ ਵੋਟਾਂ ਤੇ ਰਿਸ਼ਵ ਅਰੋੜਾ ਨੂੰ ਸਤਾਨਵੇਂ ਵੋਟਾਂ ਪਈਆਂ ਤੇ ਗੌਰਵ ਸਾਗਰ ਜੇਤੂ ਰਹੇ। ਸੈਕਟਰੀ ਲਈ ਸੁਰਜੀਤ ਖੇਤਾਨ ਨੂੰ ਇੱਕ ਸੌ ਪੰਦਰਾਂ ਵੋਟਾਂ ਤੇ ਅਜੇ ਕੁਮਾਰ ਨੂੰ ਇੱਕ ਸੌ ਗਿਆਰਾਂ ਵੋਟਾਂ ਪਈਆਂ। ਸੁਰਜੀਤ ਖੇਤਾਨ ਚਾਰ ਵੋਟਾਂ ਨਾਲ ਜੇਤੂ ਰਹੇ। ਜੁਆਇੰਟ ਸੈਕਟਰੀ ਲਈ ਪੰਕਜ ਸ਼ਰਮਾ ਨੂੰ ਇੱਕ ਸੌ ਪੈਂਤੀ ਵੋਟਾਂ ਤੇ ਕਿਸ਼ੋਰ ਖੇਲਾ ਨੂੰ ਇਕਾਨਵੇਂ ਵੋਟਾਂ ਪਈਆਂ। ਇਸ ਤਰ੍ਹਾਂ ਪੰਕਜ ਸ਼ਰਮਾ ਜੇਤੂ ਰਹੇ। ਜਿੱਤ ਦੀ ਖੁਸ਼ੀ ਵਿੱਚ ਪ੍ਰਧਾਨ ਅਮਰਿੰਦਰ ਸਿੰਘ ਦੇ ਗਲ ਵਿੱਚ ਹਾਰ ਪਾਏ ਗਏ ਤੇ ਢੋਲ ਦੇ ਡਗੇ ਤੇ ਭੰਗੜਾ ਪਾ ਕੇ ਖੁਸ਼ੀ ਮਨਾਈ ਗਈ। ਪ੍ਰਧਾਨ ਅਮਰਿੰਦਰ ਸਿੰਘ ਨੇ ਪ੍ਰਧਾਨ ਬਣਾਉਣ ਤੇ ਸਭ ਵੋਟਰਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਬਾਰ ਦੀ ਤਰੱਕੀ ਲਈ ਕੰਮ ਕਰਨਗੇ ਤੇ ਸਭ ਨੂੰ ਨਾਲ ਲੈ ਕੇ ਚੱਲਣਗੇ। ਇਸ ਮੌਕੇ ਅਸ਼ਵਨੀ ਕੁਮਾਰ, ਦਿਨੇਸ਼ ਲਖਨਪਾਲ, ਗੌਰਵ ਕੌਸ਼ਲ, ਨਵਜੋਤ ਖੈਰਾ, ਕਸ਼ਮੀਰ ਸਿੰਘ ਮੱਲੀ, ਰਾਜ ਕੁਮਾਰ, ਚੇਤਨ ਚੌਧਰੀ, ਮੋਹਨ ਲਾਲ, ਨਵਜੋਤ ਖੈਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਕੀਲ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਵਰਿੰਦਰ ਜੀ, ਅੱਜ ਤੁਸੀਂ ਪ੍ਰਧਾਨ ਬਣੇ ਆ ਤੇ ਕਿਸ ਤਰ੍ਹਾਂ ਦੀ ਚੋਣ ਰਹੀ ਤੇ ਕਿੰਨੀਆਂ ਵੋਟਾਂ 'ਚ ਤੁਸੀਂ ਜਿੱਤੇ ਹੋ?
ਅੱਜ ਬਾਰ ਐਸੋਸੀਏਸ਼ਨ ਦੀ ਸਾਲਾਨਾ ਜਿਹੜੀ ਆ ਚੋਣ ਹੋਈ ਆ, ਜਿਸ ਦੇ ਵਿੱਚ ਮੈਨੂੰ ਇੱਕ ਸੌ ਇਕੱਤੀ ਵੋਟਾਂ ਪਾ ਕੇ ਵਕੀਲ ਸਾਹਿਬਾਨਾਂ ਨੇ ਬਾਰ ਐਸੋਸੀਏਸ਼ਨ ਫਿਲੌਰ ਦਾ ਪ੍ਰਧਾਨ ਚੁਣਿਆ ਹੈ ਤੇ ਮੈਂ ਬਾਰ ਐਸੋਸੀਏਸ਼ਨ ਫਿਲੌਰ ਦੇ ਹਰ ਮੈਂਬਰ ਨੂੰ, ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਆਸ ਕਰਦਾ ਕਿ ਮੇਰੇ ਅੱਗੇ ਜਿਹੜਾ ਇੱਕ ਸਾਲ ਲਈ ਮੈਨੂੰ ਚੁਣਿਆ ਹੈ, ਉਹ ਸਾਰੇ ਸਾਲ ਦੇ ਵਿੱਚ ਮੈਂ ਹਰ ਇੱਕ ਮੈਂਬਰ ਦੇ ਕੋਆਪਰੇਸ਼ਨ ਦੇ ਨਾਲ ਇਸ ਬਾਰ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਊਂਗਾ ਤੇ ਜਿਹੜੇ ਵੀ ਕੰਮ ਉਲੀਕੇ ਹੋਏ ਹਨ ਜਾਂ ਜਿਹੜੇ ਵੀ ਕੰਮ ਰਹਿੰਦੇ ਹਨ, ਸਾਰਿਆਂ ਨੂੰ ਪੂਰੀ ਤਨਦੇਹੀ ਨਾਲ ਆਪਣਾ ਕੰਮ ਕਰਕੇ ਤੇ ਉਹ ਸਾਰੇ ਕੰਮ ਨੇਪਰੇ ਚਾੜਾਂਗੇ ਜੀ। ਧੰਨਵਾਦ।
ਜਿਹੜੀ ਐਡੀ ਵੱਡੀ ਲੀਡ ਤੁਹਾਨੂੰ ਮਿਲੀ ਹੈ, ਇੱਕ ਸੌ ਇੰਨੀਆਂ ਵੋਟਾਂ ਨਾਲ ਜਿੱਤੇ ਤੁਸੀਂ, ਕੀ ਕਹੋਗੇ, ਕਿਹਦਾ ਯੋਗਦਾਨ ਮੰਨਦੇ ਹੋ?
ਮੈਂ ਸੁਣਿਆ ਨਹੀਂ ਤੁਹਾਡਾ ਕੁਐਸਚਨ, ਕੁਐਸਚਨ ਨਹੀਂ ਸੁਣਿਆ ਤੁਹਾਡਾ।
ਜਿੱਤ ਲਈ ਯੋਗਦਾਨ ਕਿਹਨੂੰ ਮੰਨਦੇ?
ਮੈਂ ਕਿਹਾ ਐਡੀ ਵੱਡੀ ਲੀਡ ਨਾਲ ਤੁਸੀਂ ਜਿੱਤੇ ਆ ਇਸ ਵਾਰ, ਕਿਹਦਾ ਯੋਗਦਾਨ ਮੰਨਦੇ ਇਹਦੇ ਵਿੱਚ?
ਹਾਂਜੀ, ਸਾਰੇ ਸਾਡੇ ਬਾਰ ਦੇ ਮੈਂਬਰ ਦਾ, ਸਾਡੇ ਸੀਨੀਅਰ ਦਾ, ਸਾਡੇ ਮੱਲੀ ਸਾਹਿਬ, ਖਹਿਰਾ ਸਾਹਿਬ ਖੜੇ ਨੇ, ਅਸ਼ਵਨੀ ਕੁਮਾਰ ਬੋਪਾਰਾਏ ਜੀ, ਸਾਡੇ ਬਾਰ ਦੇ ਹਰ ਇੱਕ ਸੀਨੀਅਰ ਮੈਂਬਰ ਦਾ, ਹਰ ਇੱਕ ਮੇਰੇ ਦੋਸਤ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕਰਕੇ ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ ਹੈ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਬਾਰ ਐਸੋਸੀਏਸ਼ਨ ਫਿਲੌਰ ਦੀ ਪ੍ਰਧਾਨਗੀ ਲਈ ਜਿਹੜੀਆਂ ਦੋ ਸੌ ਸਤਾਈ ਵੋਟਾਂ ਟੋਟਲ ਪਈਆਂ ਜੀ, ਉਹਦੇ ਵਿੱਚ ਦਿਨੇਸ਼ ਕਮਲ ਜੀ ਜਿਹੜੇ ਪ੍ਰਧਾਨ ਸੀਗੇ ਪਹਿਲਾਂ, ਉਹਨਾਂ ਨੂੰ ਛਿਆਨਵੇਂ ਵੋਟਾਂ ਪਈਆਂ ਤੇ ਅਮਰਿੰਦਰ ਸਿੰਘ ਜਿਹੜੇ ਸਾਬਕਾ ਸੈਕਟਰੀ ਰਹੇ ਸਾਡੇ, ਉਹਨਾਂ ਨੂੰ ਇੱਕ ਸੌ ਇਕੱਤੀ ਵੋਟਾਂ ਪਈਆਂ। ਇਸ ਤਰ੍ਹਾਂ ਅਮਰਿੰਦਰ ਸਿੰਘ ਜਿਹੜਾ ਪ੍ਰਧਾਨ ਡਿਕਲੇਅਰ ਕੀਤਾ ਜਾਂਦਾ ਹੈ। ਅੱਗੇ ਸਰ ਵਾਈਸ ਪ੍ਰੈਜ਼ੀਡੈਂਟ, ਇਹਦੇ ਵਿੱਚ ਰਿਸ਼ਵ ਅਰੋੜਾ ਜੀ ਤੇ ਗੌਰਵ ਸਾਗਰ ਸੀ ਸੀਗੇ। ਰਿਸ਼ਵ ਅਰੋੜਾ ਜੀ ਨੂੰ ਸਤਾਨਵੇਂ ਵੋਟਾਂ ਪਈਆਂ ਤੇ ਗੌਰਵ ਸਾਗਰ ਨੂੰ ਜਿਹੜੀਆਂ ਇੱਕ ਸੌ ਉਨੱਤੀ ਵੋਟਾਂ ਪਈਆਂ, ਦੋ ਵੋਟਾਂ ਕੈਂਸਲ ਹੋਈਆਂ ਇਹਨਾਂ ਚੋਂ। ਅੱਗੇ ਸਰ ਸੈਕਟਰੀ, ਸੈਕਟਰੀ ਲਈ ਅਜੇ ਤੇ ਸੁਰਜੀਤ ਖਤਾਨ ਜੀ ਸੀਗੇ ਮੈਦਾਨ ਵਿੱਚ। ਅਜੇ ਅਜੇ ਨੂੰ ਪਈਆਂ ਇੱਕ ਸੌ ਗਿਆਰਾਂ, ਸੁਰਜੀਤ ਖਤਾਨ ਜਿਹੜਾ ਇੱਕ ਸੌ ਪੰਦਰਾਂ ਵੋਟਾਂ ਨਾਲ ਜਿਹੜਾ ਵਿਜੇਈ ਘੋਸ਼ਿਤ ਕੀਤਾ ਜਾਂਦਾ। ਇੱਕ ਵੋਟ ਇਹਦੀ ਕੈਂਸਲ ਹੋਈ। ਅੱਗੇ ਸਰ ਜੁਆਇੰਟ ਸੈਕਟਰੀ, ਇਹਦੇ ਵਿੱਚ ਖੇਲਾ ਜੀ, ਕਿਸ਼ੋਰ ਖੇਲਾ ਜੀ ਵਕੀਲ ਸਾਹਿਬ ਤੇ ਪੰਕਜ ਸ਼ਰਮਾ ਜੀ ਸੀਗੇ। ਇਕਾਨਵੇਂ ਵੋਟਾਂ ਜਿਹੜੀਆਂ ਖੇਲਾ ਸਾਹਿਬ ਨੂੰ ਤੇ ਇੱਕ ਸੌ ਪੈਂਤੀ ਵੋਟਾਂ ਜਿਹੜੀਆਂ ਪੰਕਜ ਸ਼ਰਮਾ ਜੀ, ਇਹ ਕੈਂਸਲ ਹੈ ਤੇ ਪੰਕਜ ਸ਼ਰਮਾ ਜੀ ਨੂੰ ਜੇਤੂ ਡਿਕਲੇਅਰ ਕੀਤਾ ਜਾਂਦਾ ਹੈ।
ਅਮਰਿੰਦਰ ਜੀ, ਅੱਜ ਤੁਸੀਂ ਪ੍ਰਧਾਨ ਬਣੇ ਆ ਤੇ ਕਿਸ ਤਰ੍ਹਾਂ ਦੀ ਚੋਣ ਰਹੀ ਤੇ ਕਿੰਨੀਆਂ ਵੋਟਾਂ ਨਾਲ ਤੁਸੀਂ ਜਿੱਤੇ ਹੋ?
ਅੱਜ ਬਾਰ ਐਸੋਸੀਏਸ਼ਨ ਦੀ ਸਾਲਾਨਾ ਜਿਹੜੀ ਆ ਚੋਣ ਹੋਈ ਆ, ਜਿਸ ਦੇ ਵਿੱਚ ਮੈਨੂੰ ਇੱਕ ਸੌ ਇਕੱਤੀ ਵੋਟਾਂ ਪਾ ਕੇ ਵਕੀਲ ਸਾਹਿਬਾਨਾਂ ਨੇ ਬਾਰ ਐਸੋਸੀਏਸ਼ਨ ਫਿਲੌਰ ਦਾ ਪ੍ਰਧਾਨ ਚੁਣਿਆ ਹੈ ਤੇ ਮੈਂ ਬਾਰ ਐਸੋਸੀਏਸ਼ਨ ਫਿਲੌਰ ਦੇ ਹਰ ਮੈਂਬਰ ਨੂੰ, ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਆਸ ਕਰਦਾ ਕਿ ਮੇਰੇ ਅੱਗੇ ਜਿਹੜਾ ਇੱਕ ਸਾਲ ਲਈ ਮੈਨੂੰ ਚੁਣਿਆ ਹੈ, ਉਹ ਸਾਰੇ ਸਾਲ ਦੇ ਵਿੱਚ ਮੈਂ ਹਰ ਇੱਕ ਮੈਂਬਰ ਦੇ ਕੋਆਪਰੇਸ਼ਨ ਦੇ ਨਾਲ ਇਸ ਬਾਰ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਊਂਗਾ ਤੇ ਜਿਹੜੇ ਵੀ ਕੰਮ ਉਲੀਕੇ ਹੋਏ ਹਨ ਜਾਂ ਜਿਹੜੇ ਵੀ ਕੰਮ ਰਹਿੰਦੇ ਹਨ, ਸਾਰਿਆਂ ਨੂੰ ਪੂਰੀ ਤਨਦੇਹੀ ਨਾਲ ਆਪਣਾ ਕੰਮ ਕਰਕੇ ਤੇ ਉਹ ਸਾਰੇ ਕੰਮ ਨੇਪਰੇ ਚਾੜਾਂਗੇ। ਦਾ ਸਾਡੇ ਮੱਲੀ ਸਾਹਿਬ, ਖਹਿਰਾ ਸਾਹਿਬ ਖੜੇ ਨੇ, ਅਸ਼ਵਨੀ ਕੁਮਾਰ ਬੋਪਾਰਾਏ ਜੀ, ਸਾਡੇ ਬਾਰ ਦੇ ਹਰ ਇੱਕ ਸੀਨੀਅਰ ਮੈਂਬਰ ਦਾ, ਹਰ ਇੱਕ ਮੇਰੇ ਦੋਸਤ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕਰਕੇ ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ ਹੈ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅੱਜ ਸਾਰੇ ਪੰਜਾਬ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਹੋਈ ਹੈਗੇ ਆ, ਜਿਹਦੇ ਫਿਲੌਰ ਵਿਖੇ ਵੀ ਬਾਰ ਐਸੋਸੀਏਸ਼ਨ ਇਲੈਕਸ਼ਨ ਹੋਈ ਆ ਔਰ ਇਸ ਇਲੈਕਸ਼ਨ ਦੇ ਵਿੱਚ ਰਵਿੰਦਰ ਸਿੰਘ ਖੰਗੂੜਾ ਜੀ ਸਾਡੇ ਨਵੇਂ ਪ੍ਰਧਾਨ ਚੁਣੇ ਗਏ ਆ ਔਰ ਸਾਰੇ ਵਕੀਲਾਂ ਨੇ ਬਹੁਤ ਮਿਹਨਤ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਆ ਔਰ ਬਹੁਤ ਜ਼ਿਆਦਾ ਬਹੁਤ ਸੰਮਤੀ ਨਾਲ ਜਿੱਤੇ ਹੈਗੇ ਆ। ਸੋ ਮੈਨੂੰ ਆਸ ਹੈਗੀ ਆ ਕਿ ਆਉਂਦੇ ਟਾਈਮ ਜਿਹੜਾ ਇੱਕ ਇੱਕ ਸਾਲ ਮਿਲਿਆ ਗਿਆ, ਉਹਦੇ ਵਿੱਚ ਜਿਹੜੇ ਰਹਿੰਦੇ ਕੰਮ ਹੈਗੇ ਆ ਬਾਰ ਦੇ, ਉਹ ਕਰਨਗੇ ਔਰ ਬਾਰ ਨੂੰ ਬਾਰ ਨੂੰ ਬੁਲੰਦੀ ਲੈ ਕੇ ਜਾਣਗੇ।